ਚੇਫਲੀ ਰਣਜੀਤ ਬਾਵਾ ਨਾਲ ਕੰਮ ਕਰਨ ਲਈ ਕਿੰਨੇ ਐਕਸਾਈਟਿਡ ਹੋ ਤੁਸੀਂ ਜਾਂ ਤੁਸੀਂ ਇਹਨਾਂ ਮਾਰੇ ਪਹਿਲਾਂ ਸੁਨਿਆ ਸੀ ਕਿ ਇਸ ਪੰਜਾਬੀ ਸੌਂਗਸ ਅੱਜਕੱਲ ਬਹੁਤ ਪਪੂਲਰ ਹੋ ਰਹੇ ਹਨ ਬਿਲਕੁਲ ਬਹੁਤ ਸੁਨਿਆ ਸੀ ਗਾਣੇ ਸੁਨੇ ਸੀ ਹਨ ਮੇਰਾ ਉਹ ਚੰਡੀਗੜ੍ਹ ਸੁਨਿਆ ਸੀ ਜਦੋਂ ਮੈਂ ਇੱਕ ਕਲਾਕਾਰ ਸੀ ਮਲੋਂ ਤੋਂ ਮੈਂ ਸੁਣਾਉਂਦਾ ਹੁੰਦਾ ਸੀ ਠੱਕੇ ਨਾਲ ਸੋ ਆ ਤੁਸੀਂ ਦੋਵੇਂ ਦੋਜਨੋਂ ਪਹਿਲਾਂ ਤਾਂ ਜਾਣਦੇ ਹੋ ਐਕਚੁਅਲੀ ਕੀ ਸਾਡਾ ਯੂਥ ਸੈਸਿਵਲ ਜਿਹੜੇ ਸਾਡੇ ਲਈ ਵਿਆਹ ਵਾਲਾ ਮਾਹੌਲ ਹੁੰਦਾ ਸੀ ਸੋ ਇਹ ਬੀਬੀ ਕੇ ਡੀਏ ਵੀ ਤੁਸੀਂ ਮੈਂ ਯੂਨੀਵਰਸਿਟੀ ਪੜ੍ਹਦਾ ਸੀ ਇਹਨਾਂ ਦਾ ਪਲੇ ਦੇਖਣ ਲਈ ਤਾਂ ਮਤਲਬ ਤੁਸੀਂ ਇਹ ਲਾ ਲੋ ਕਿ ਅੰਦਰ ਕੋਈ ਸਾਹ ਵੀ ਉੱਚੀ ਬਾਤ ਚ ਲੈਦਾ ਸੀਗਾ ਤੇ ਉਹਨੂੰ ਵੀ ਬਾਹਰ ਕੱਢ ਦਿੰਦੇ ਸੀ ਕਿ ਇੰਨੇ ਵੱਡੇ ਲੈਵਲ ਦਾ ਮਤਲਬ ਲੋਕਾਂ ਨੂੰ ਵੇਟ ਹੁੰਦੀ ਸੀ ਕਿ ਕਦੋਂ ਬੀਬੀਕੇ ਦਾ ਪਲੇ ਆਊਗਾ ਔਰ ਖਾਸ ਕਰਕੇ ਗਿੱਦਾ ਸੋ ਜਦੋਂ ਪਲੇ ਦੇ ਵਿੱਚ ਬ੍ਰੇਕ ਹੁੰਦੀ ਸੀ ਉਹ ਟਾਈਮ ਸਾਡਾ ਹੁੰਦਾ ਸੀ ਰਾਲਾ ਪੌਣ ਦਾ ਗਾਣੀ ਗਾਉਂਦਾ ਸੋ ਉਸ ਟਾਈਮ ਦੇ ਵਿੱਚ ਮੇਰੀ ਗੈਸਟ ਸਟੇਟਮ ਹੁੰਦੀ ਸੀ ਤਾਂ ਜਿਹੜਾ ਅੱਗੋਂ ਵੀ ਨਸ਼ੀਰਪ ਕਰਦੇ ਸੀ ਹੂ ਹੂਟਿੰਗ ਹੁੰਦੀ ਸੀ ਉਹ ਸਾਰੇ ਕਾਲਜ ਬੀਬੀਕੇ ਖਾਲਸਾ ਕੋਲ ਯੂਨੀਵਰਸਿਟੀ ਉਹਨਾਂ ਦੇ ਵਿੱਚ ਕੇ ਸੀਗੇ ਸੋ ਜੀ ਵੈਰੀ ਇੰਟਰਸਟਿੰਗ ਬਿਲਕੁਲ ਮੈਂ 2013 ਚ ਛੱਡ ਕੇ ਗਈਆਂ ਪੰਜਾਬ ਤੇ 2013 ਚ ਸਿੰਗਰ ਬਣ ਗਏ ਅਸੀਂ ਪੰਜਾਬ ਫੜ ਲਿਆ ਨਹੀਂ ਬੜਾ ਇੰਤਜ਼ਾਰ ਹੋ ਰਿਹਾ ਸੀ ਜਾਣ ਦਾ ਬਿਲਕੁਲ ਬਿਲਕੁਲ ਤੇਜ ਮੈਂ ਜਦੋਂ ਇਹਨਾਂ ਦਾ ਗਾਣਾ ਵੀ ਸੁਨਿਆ ਸੀ ਮੇਰੀ ਸਿਸਟਰ ਨੇ ਸੁਣਾਇਆ ਸੀ ਚੰਡੀਗੜ੍ਹ ਕਿਉਂਕਿ ਮੇਰੀ ਫੈਮਲੀ ਅੰਮ੍ਰਿਤਸਰ ਦੀ ਹੈ ਤੇ 올 ਪੰਜਾਬੀ ਯੂ نو ਜਿਵੇਂ ਪੰਜਾਬ ਦੇ ਮੁੰਡੇ ਹੁੰਦੇ ਨੇ ਮਤਲਬ ਇਟਸ ਅ ਵੈਰੀ ਫੇਮਸ Song ਜਿਹੜਾ ਚੰਡੀਗੜ੍ਹ ਹੈਗਾ ਇਹਨਾਂ ਦਾ ਮੈਨੂੰ ਮੇਰੀ ਸਿਸਟਰ ਨੇ ਪਹਿਲੇ ਮੇਰੇ ਬ੍ਰਦਰ ਨੇ ਭੇਜਿਆ ਸੀ WhatsApp ਤੇ ਤੇ ਮੇਰੇ ਕੋਲ ਟਾਈਮ ਨਹੀਂ ਹੈਗਾ ਜੀ ਮੈਂ ਕਿਹਾ ਮੈਂ ਸੁਣਦੀ ਹਾਂ ਸੁਣਦੀ ਹਾਂ ਕਿਉਂਕਿ ਮੈਂ ਉਦੋਂ ਤੋਂ ਮੰਗਦੀ ਸੀ ਯਾਰ ਮੈਨੂੰ ਪੰਜਾਬੀ ਗਾਣੇ ਦੇ ਤੇ ਬਹੁਤ ਟਾਈਮ ਹੋ ਗਿਆ ਮਤਲਬ ਸੁਨੇ ਨਹੀਂ ਪੰਜਾਬੀ ਗਾਣੇ ਫਿਰ ਮੇਰੀ ਸਿਸਟਰ ਆਈ ਸੀ ਉਹਨੇ ਮੈਨੂੰ ਸੁਣਾਇਆ ਕਿ ਤੇ ਇਹ ਗ ਉਸ ਨੇ ਲਾਈਕ ਹੁੰਦਾ ਨਾ ਇੱਕ 바ਵਾ 바ਵਾ ਤੇ ਯੂਨੀਵਰਸਿਟੀ ਚ ਵੀ ਜਦੋਂ ਇਹ ਗਾਂਦੇ ਚ ਚੇਅਰ ਹੁੰਦੇ ਸੀ ਵਿੱਚ 바ਵਾ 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 ਸੁਣਿਆ ਇੱਕ ਫੋਰਨ ਕੋਣ 바ਵਾ ਤੋ ਉਸਨੇ ਮੈਨੂੰ ਤੇ ਗੂਗਲ ਤੇ ਸਰਚ ਕਰਕੇ ਨਾ ਫੋਟੋ ਦਿਖਾਉਂ ਉਹ ਕਹਿੰਦੇ ਯੂਨੀਵਰਸਿਟੀ ਚ ਮੇ ਵੀ ਮੈਨੂੰ ਅਸਨਾ ਹੀ ਨਹੀਂ ਪਤਾ ਸੀ ਕਿ ਇਹ ਇੰਨੇ ਵੱਡੇ ਸਟਾਰ ਬਣ ਗਏ ਨੇ ਕੀ ਪਤਾ ਸੀ ਕਿ ਦੋਵੇਂ ਨਾਲ ਫਿਲਮ ਵੀ ਕਰੋ ਬਿਲਕੁਲ ਸੋ ਗਾਣੀ ਦੀ ਗੱਲ ਹੋ ਰਹੀ ਹੈ ਸੋ ਇੱਕ ਗਾਣਾ ਹੋਈਦਾ ਹੈ ਉਹ ਪੁਰਾਣੇ ਦਿਨ ਯਾਰ ਜੀ ਜ਼ਰੂਰ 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 ਆ ਉਦੋਂ ਉਹ ਨਾ ਇੱਕ ਗਾਣਾ ਸੀਗਾ ਸਰਤਾਜ ਬਾਈ ਜੀ ਉਹਨਾਂ ਦਾ ਸਤਿੰਦਰ ਸਰਤਾਜ ਉਹਨਾਂ ਦਾ ਉਹ ਗਾਣਾ ਮੈਨੂੰ ਬਹੁਤ ਖੰਸ ਸੀ ਲਾਇਬ੍ਰੇਰੀ ਉਹਨਾਂ ਲਾਈਵ ਚ ਗਿਆ ਸੀ ਮੈਂ ਉਹ ਗਾਣਾ ਬਹੁਤ ਗਾਉਂਦਾ ਸੀ ਉਹਦੀ ਅਦੋਲਾ ਨੇ ਮੈਂ ਸੁਣਾਉਣਾ ਉਹ ਸੀਗਾ ਉਹ ਪਿਆਰ ਟੋਲਦੀ ਕਿਤਾਬਾਂ ਰਹਿੰਦੀ ਫੁੱਲਦੀ ਤੇ ਸਾਡੇ ਨਾਲ ਗੱਲ ਨਾ ਕਰੇ ਹਾਣੀ ਉਹ ਸਾਡੇ ਨਾਲ ਗੱਲ ਨਾ ਕਰੇ ਅੱਖ ਵੇਂਦੀਆਂ ਬੜਾਈ ਕੁਝ ਕਹਿੰਦੀਆਂ ਵੇਂਦੀਆਂ ਬੜਾਈ ਕੁਝ ਕਹਿੰਦੀਆਂ ਦਿਲਾਂ ਦੀ ਗੱਲ ਦੱਸਣੋਂ ਡਰੇ ਉਹ ਪਿਆਰ ਟੋਲਦੀ ਕਿਤਾਬਾਂ ਰੈਂਦੀ ਫੋਲਦੀ ਜੀ ਸਾਡੇ ਨਾਲ ਗੱਲ ਨਾ ਕਰ ਸੋ ਜਿਹੜੀ ਅੱਗੇ ਆਡੀਅנס ਸੀ ਉਹ ਟੋਟਲੀ ਕਲਾਪ ਮਤਲਬ ਕਲਾਪ ਥਿਸ ਇਜ਼ ਮਾਈ ਫੇਵਰਿਟ Song ਆਲਸੋ ਸੋ ਉਹ ਟਾਈਮ ਸੀਗਾ ਕਿ ਬਸ ਅਸੀਂ ਸਵੇਰੇ ਹੌਸਟਲ ਤੋਂ ਤਿਆਰ ਹੋਣਾ ਜਾ ਕੇ ਕੁਰਸੀ ਮੰਨ ਲਈਦੀ ਸੀ ਕਿ ਬਸ ਫ੍ਰੀ ਟਾਈਮ ਗਾਣੇ ਸੁਣਾਉਣੇ ਆ ਕਿਤੇ ਨਾ ਕਿਤੇ ਜਿਹੜਾ ਤੁਹਾਡਾ ਹਾਰਡਵਰਕ ਜਿਹੜਾ ਤੁਹਾਡਾ ਤੁਸੀਂ ਮਿਹਨਤ ਕਰਦੇ ਹੋ ਉਹ ਕਿਤੇ ਨਾ ਕਿਤੇ ਤੁਹਾਡੇ ਲਈ ਬਹੁਤ ਵਧੀਆ ਇੱਕ ਰਸਤਾ ਚੁਣਿਆ ਹੁੰਦਾ ਸੋ ਅੱਜ ਸ਼ਾਇਦ ਇਹਨਾਂ ਦੇ ਨਾਲ ਮੈਂ ਕੰਮ ਕਰਨਾ ਸੋ ਬੜਾ ਚੰਗਾ ਲੱਗ ਰਿਹਾ ਜਿਵੇਂ ਅਸੀਂ ਇੱਕ ਯੂਨੀਵਰਸਿਟੀ ਦੇ ਸਟੂਡੈਂਟ ਆ ਇੱਕ ਸਟੇਜ ਤੋਂ ਨਿਕਲੇ ਆ ਲekin ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਸੀ ਦਾ ਖਰੂਪਉਣ ਵਾਲੇ ਤੇ ਸੀਗੇ ਸੋ ਪਰ ਕਿਤੇ ਨਾ ਕਿਤੇ ਚੰਗਾ ਲੱਗ ਰਿਹਾ